ਵੀ ਮਿਲਿਆ, ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਅਸੀਂ ਚੋਰੀ ਨਹੀਂ ਕੀਤੀ ਹੈ, ਸਾਡੇ ਉੱਤੇ ਇਲਜ਼ਾਮ ਲਗਾਇਆ ਹੈ ਕਿਉਂਕਿ ਸਾਡੀ ਸੈਲਰੀ ਡਿਊ ਸੀ ਉਹਨਾਂ ਦੇ ਵੱਲ ਤੇ ਉਹਨਾਂ ਨੇ ਸ਼ਾਇਦ ਸੈਲਰੀ ਨਹੀਂ ਦੇਣੀ ਸੀ
ਅੱਛਾ ਜੀ।
ਤੇ ਉਹਨਾਂ ਨੇ ਇੱਕ ਕਮਰੇ 'ਚ ਉਹਨਾਂ ਨੂੰ ਬੰਦ ਕਰਤਾ, ਡੰਡਿਆਂ ਨਾਲ ਕੁੱਟਿਆ ਵੀ ਹੈ ਉਹਨੂੰ ਔਰ ਫਿਰ ਉਹਨਾਂ ਦੇ ਘਰ ਜਾ ਕੇ ਤਾਲਾ ਤੋੜ ਕੇ ਕੁਝ ਕੱਪੜੇ ਉੱਥੋਂ ਕੱਢ ਕੇ ਲੈ ਕੇ ਆਏ ਨੇ, ਜਿਹੜਾ ਕਿ ਬੱਚਿਆਂ ਨੇ ਕਿਹਾ ਕਿ ਅਸੀਂ ਮਾਰਕੀਟ ਤੋਂ ਖਰੀਦੇ ਨੇ ਉਹ ਕੱਪੜੇ ਔਰ ਇਹ ਜਿਹੜੇ ਕੱਪੜੇ ਨੇ ਅਸੀਂ ਉਹ ਦੁਕਾਨ ਤੇ ਲਿਜਾ ਸਕਦੇ ਹਾਂ ਕਿ ਇਸ ਦੁਕਾਨ ਤੋਂ ਅਸੀਂ ਖਰੀਦੇ ਨੇ। ਤਾਂ ਇਹ ਸਰਾਸਰ ਜਾਸਤੀ ਕੀਤੀ ਹੈ ਔਰ ਉਹ ਕਹਿ ਰਹੇ ਨੇ ਕਿ ਫੈਕਟਰੀ ਦੇ ਮਾਲਕ ਨੇ ਉਹਨਾਂ ਨੂੰ ਡੰਡਿਆਂ ਨਾਲ ਕੁੱਟਿਆ ਆ, ਮੂੰਹ ਕਾਲਾ ਕਰਾ ਕੇ। ਤੁਹਾਨੂੰ ਸਭ ਨੇ ਦੇਖਿਆ ਹੀ ਉਹ ਵੀਡੀਓ। ਤੇ ਉਸ ਤੋਂ ਬਾਅਦ ਅਸੀਂ ਹੁਣ ਸੀਪੀ ਸਾਹਿਬ ਨਾਲ ਕੀਤੀ ਹੈ ਮੁਲਾਕਾਤ ਤੇ ਇਹਨਾਂ ਨੇ ਸਾਨੂੰ ਕਿਹਾ ਕਿ ਤਿੰਨ ਬੰਦੇ ਤੇ ਆਲਰੇਡੀ ਅਰੈਸਟ ਹੋ ਚੁੱਕੇ ਨੇ। ਜਿਹੜਾ ਫੈਕਟਰੀ ਦਾ ਮਾਲਿਕ ਹੈ ਉਹ ਮੇਰੇ ਖਿਆਲ ਹੁਸ਼ਿਆਰਪੁਰ ਚਲਾ ਗਿਆ ਔਰ ਟੀਮ ਉੱਥੇ ਬੈਠੀ ਹੋਈ ਹੈ ਔਰ ਬਹੁਤ ਜਲਦੀ ਮੇਰਾ ਖਿਆਲ ਅੱਜ ਜਾਂ ਕੱਲ੍ਹ ਦੇ ਅੰਦਰ ਉਹਨੂੰ ਅਰੈਸਟ ਕਰ ਲਿੱਤਾ ਜਾਵੇਗਾ।
ਕਿਹਾ ਜਾ ਰਿਹਾ ਸੀ ਕਿ ਲੜਕੀ ਦਾ ਵਿਆਹ ਵੀ ਹੋਣ ਵਾਲਾ ਸੀਗਾ ਜੀ।
ਉੱਥੇ ਕੁਝ ਬਰਾਮਦ ਨਹੀਂ ਹੋਇਆ, ਕੁਝ ਕੱਪੜੇ, ਉਹ ਵਿਚਾਰੇ ਗਰੀਬ ਬੰਦੇ ਨੇ, ਕੀ ਲੱਖਾਂ ਦੇ ਉਹਨਾਂ ਦੇ ਕੋਲ ਪੈਸੇ ਸੀਗੇ, ਥੋੜੇ ਜਿਹੇ ਕੱਪੜੇ ਸੀ, ਚੁੱਕ ਕੇ ਲੈ ਕੇ ਆ ਗਏ। ਫਿਰ ਜਦ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਤਾਂ ਕੱਪੜੇ ਹੈ ਨਹੀਂ ਕਿ ਫੈਕਟਰੀ ਤੋਂ, ਵਾਪਸ ਵੀ ਛੱਡ ਕੇ ਆ। ਦੇਖੋ, ਉਹ ਤਾਂ ਤੁਹਾਡਾ ਆਪਣਾ ਮੋਰਲ ਕੈਰੈਕਟਰ ਹੈ, ਉਹਦੇ ਅੰਦਰ ਕਿਉਂ ਕੀ ਕਰ ਸਕਦਾ। ਬਜਾਏ ਇਸ ਤੋਂ ਕਿ ਤੁਸੀਂ ਪੁਲਿਸ ਨੂੰ ਬੁਲਾਓ ਜਾਂ ਉਹਨਾਂ ਨੂੰ ਰੋਕੋ ਕਿ ਇਹਨਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ, ਤੁਸੀਂ ਉਹਨਾਂ ਦੇ ਪਿੱਛੇ ਪਿੱਛੇ ਭੱਜੋ। ਇਹ ਸਾਡੀ ਆਪਣੀ ਸਮਾਜਿਕ ਜਿਹੜੀ ਹੈ ਨਾ, ਆਪਣਾ ਜਿਹੜਾ ਹੈਗਾ, ਅਸੀਂ ਸੋਚਦੇ ਹਾਂ ਕਿ ਸਾਡਾ ਮੋਰਲਸ ਇੰਨੇ ਸਟਰੋਂਗ ਹੋਣੇ ਚਾਹੀਦੇ, ਉਹ ਬਿਲਕੁਲ ਜ਼ਮੀਨ ਦੇ ਪੱਧਰ ਤੇ ਆਏ ਹੋਏ।
ਪੁਲਿਸ ਵੀ ਕਾਰਵਾਈ ਕਰਨ ਲੱਗਿਆ, ਚੋਰੀ ਦਾ ਕੋਈ ਕੇਸ ਥਾਣੇ ਜਾਂਦਾ ਤਾਂ ਪੁਲਿਸ ਵੀ ਪਹਿਲਾਂ ਵੈਰੀਫਾਈ ਕਰਨ ਤੋਂ 5-7 ਦਿਨ ਤਾਂ ਲਾ ਹੀ ਦਿੰਦੀ ਹੈ ਜੀ।
ਬਿਲਕੁਲ ਨਹੀਂ ਲਗਾਉਂਦੀ, ਪੁਲਿਸ ਕਾਫੀ ਅੱਛੀ ਤਰ੍ਹਾਂ ਕੰਮ ਕਰਦੀ ਹੈ, ਲੇਕਿਨ ਪੁਲਿਸ ਨੂੰ ਬੁਲਾਇਆ ਹੀ ਨਹੀਂ ਗਿਆ। ਪੁਲਿਸ ਨੇ ਵੀ ਜਦੋਂ ਵੀਡੀਓ ਦੇਖਿਆ, ਪਤਾ ਚੱਲਿਆ ਕਿ ਇਹ ਕਾਰਵਾਈ ਹੈ ਔਰ ਉਸੇ ਟਾਈਮ
ਵਿਆਹ ਵੀ ਹੋਣ ਵਾਲਾ ਸੀਗਾ।
ਪੁਲਿਸ ਨੇ ਉਸੇ ਟਾਈਮ ਟੀਮ ਭੇਜੀ ਆਪਣੀ ਤੇ ਉਥੋਂ ਬੰਦੇ ਅਰੈਸਟ ਕੀਤੇ ਨੇ।
ਇੱਕ ਤਾਂ ਫੈਬਰੀ 'ਚ ਵਿਆਹ ਵੀ ਸੀ ਲੜਕੀ ਦਾ, ਉਹਦੀ ਭੈਣ ਦਾ।
ਤੇ ਉਹੀ ਤੇ ਗੱਲ ਹੈ ਨਾ ਕਿ ਕਿਸ ਤਰੀਕੇ ਨਾਲ ਤੁਸੀਂ ਉਸ ਦੀ ਜਿਹੜੀ ਡਿਗਨਿਟੀ ਹੈ ਇੱਕ ਲੇਡੀ ਦੀ, ਇੰਨੀ ਵਾਇਲੇਸ਼ਨ ਕੀਤੀ ਹੈ ਤੁਸੀਂ ਆਪਣੀ ਐਕਟਸ ਦੀ ਵੀ, ਉਹ ਵੀ ਲੱਗੇਗਾ ਇਹਨਾਂ ਦੇ ਉੱਤੇ, ਟ੍ਰੈਸਪਾਸਿੰਗ ਵੀ ਲੱਗੇਗਾ, ਘਰ ਦਾ ਤਾਲਾ ਤੋੜਿਆ ਇਹਨਾਂ ਦੇ ਉੱਤੇ।
ਚਾਈਲਡ ਲੇਬਰ ਬੜੀ ਆ ਲੁਧਿਆਣਾ ਦੇ ਵਿੱਚ, ਕੋਈ ਚੈੱਕ ਨਹੀਂ ਹੈ।
ਜਿਹੜੇ ਬੱਚੇ
ਚਾਈਲਡ ਲੇਬਰ ਤੇ
ਚਾਈਲਡ ਲੇਬਰ ਵੀ ਡੈਫੀਨੇਟਲੀ ਚੈੱਕ ਕਰ ਰਹੇ ਨੇ ਇਹਨਾਂ ਦੇ ਕੋਲ, ਸਾਡੇ ਕੋਲ ਚਾਈਲਡ ਕਮਿਸ਼ਨ ਵਾਲੇ ਵੀ
ਹੁੰਦਾ ਜੀ, ਉਦੋਂ ਸਾਰੇ ਐਕਟਿਵ ਹੋ ਜਾਂਦੇ ਆ, ਅਦਰਵਾਈਜ਼ ਕੋਈ ਵੀ ਕਿਸੇ ਦੀ
ਐਸਾ ਕੁਝ ਨਹੀਂ ਹੈ, ਪੂਰੀ ਚੈੱਕ ਹੁੰਦੀ ਹੈ, ਲੇਕਿਨ ਹਾਂ, ਇਹ ਮੈਂ ਮੰਨਦੀ ਹਾਂ ਕਿ ਟਾਈਮ ਟੂ ਟਾਈਮ ਉਹ ਕਰ ਲੈਂਦੇ ਨੇ ਉਹਨਾਂ ਨੂੰ EMPLOY।
ਅੰਕੜਾ ਹੈਗਾ ਜੀ, ਕਿੰਨੇ ਚਾਈਲਡ ਲੇਬਰ ਹੈਗੇ ਇਸ ਟਾਈਮ, ਕਿੰਨੀ ਫੈਕਟਰੀਆਂ ਹੈ, ਕੋਈ ਅੰਕੜਾ?
ਨਹੀਂ, I don't have the data with me, but child commission, they have the data. They were there here. ਉਹ ਚਲੇ ਗਏ ਨੇ ਇਸ ਟਾਈਮ ਦੇ ਉੱਤੇ ਥੋੜੀ ਦੇਰ ਲਈ। ਤੇ ਇਹ ਤਾਂ ਤੁਹਾਡੇ ਜੇ ਤੁਸੀਂ ਅਗਰ ਤੁਹਾਡੇ ਕੋਲ ਇਹੋ ਜਿਹੀ ਖਬਰ ਹੈਗੀ ਵੀ, ਉਹਨੂੰ ਹਾਈਲਾਈਟ ਕਰੋ, ਜ਼ਰੂਰ ਹਾਈਲਾਈਟ ਕਰੋ ਉਸ ਚੀਜ਼ ਨੂੰ।
ਕੋਈ ਅਸਰ ਨਹੀਂ ਹੈ, ਕੋਈ ਅਸਰ ਨਹੀਂ ਹੈ।
ਨਹੀਂ, ਬਿਲਕੁਲ ਦਿਖਦਾ, ਜਿੱਥੇ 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 ਦਿਖਦਾ, ਪਤਾ ਲੱਗਦਾ, ਉੱਥੇ ਪੂਰੀ ਕਾਰਵਾਈ ਹੁੰਦੀ ਵੀ ਹੈ।
देखो, हमने आज अब जो कल का इंसिडेंस था, उसमें एक बच्चा भी था और चाइल्ड लेबर का मामला भी है। तो अब सीपी साहब से मीटिंग हुई है, उनको हमने रिक्वेस्ट करी है कि चाइल्ड लेबर की एरेडिकेशन के लिए वो हम तत्पर हैं और वो भी हमारी हेल्प करें। और एएलसी जो है यहाँ पे, उनको इंस्ट्रक्ट कर दिया गया है कि पुलिस की साथ मिलके आप ये जो एक क्वार्टर चल रहा है जनवरी से 31 मार्च का जो ये पखवाड़ा मनाया जा रहा है टू रेस्क्यू चाइल्ड लेबर, ठीक है, और इसको रिहेबिलिटेट करना, वो तीनों डिपार्टमेंट मिलके वो करेंगे।
ਸਰ, ਚਾਈਲਡ ਲੇਬਰ ਦੇ ਦਿਨ ਮਨਾਏ ਜਾਂਦੇ ਨੇ, ਜਦੋਂ ਮੀਡੀਆ ਕੋਈ ਮੁੱਦਾ ਚੱਕਦੀ, ਗਰਮ ਮੁੱਦਾ ਹੁੰਦਾ, ਉਦੋਂ ਕਾਰਵਾਈ ਹੁੰਦੀ। ਬਟ ਗੱਲ ਕੀਤੀ ਜਾਵੇ, ਲੁਧਿਆਣਾ ਦੇ ਵਿੱਚ ਲੱਖਾਂ ਹੀ ਜਿਹੜੇ ਨੇ ਬੱਚੇ ਇਸ ਟਾਈਮ 10 ਸਾਲ ਤੋਂ ਥੱਲੇ ਜਾਂ 10 ਸਾਲ ਤੋਂ ਉੱਪਰ ਦੀ ਗੱਲ ਕਰ ਲਈਏ, ਬੱਚੇ ਜਿਹੜੇ ਕੁਝ ਛੋਟੀਆਂ ਇੰਡਸਟਰੀਆਂ ਜਾਂ ਵੱਡੀ ਇੰਡਸਟਰੀ ਜਿਹੜੇ ਕੰਮ ਕਰਦੇ ਨੇ, ਚਾਹ ਦੁਕਾਨਾਂ ਤੇ ਕੰਮ ਕਰਦੇ ਨੇ, ਇਹਨਾਂ ਤੇ ਕਿਉਂ ਨਹੀਂ ਫਿਰ ਕਾਰਵਾਈ ਹੁੰਦੀ?
ਦੇਖੋ ਜੀ, ਜਿਹੜਾ ਇਹ ਪਖਵਾੜਾ ਹੈ, ਇਹ ਤਾਂ 1 ਜਨਵਰੀ ਤੋਂ ਚੱਲ ਰਿਹਾ ਹੈ ਔਰ ਇਹ 31 ਮਾਰਚ ਤੱਕ ਚੱਲੇਗਾ। ਜਿਹੜੀ ਇਹਦੀ ਅਵੇਅਰਨੈਸ ਹੈ, ਅਵੇਅਰਨੈਸ ਤੁਹਾਡੇ ਮਾਧਿਅਮ ਨਾਲ ਪਹੁੰਚਣੀ ਲੋਕਾਂ ਤੋਂ। ਜਿਵੇਂ ਅੱਜ ਮੈਂ ਗੱਲ ਕਰ ਰਿਹਾ ਔਰ ਇਹ ਗੱਲ ਲੋਕਾਂ ਤੱਕ, ਆਵਾਮ ਤੱਕ ਜਾਏਗੀ ਔਰ ਆਵਾਮ ਸਮਝੇਗੀ ਕਿ ਸਾਡੇ ਵਾਸਤੇ ਬੱਚਿਆਂ ਦੀ ਇੰਪੋਰਟੈਂਸ ਕੀ ਹੈ, ਕਿਉਂਕਿ ਸਾਡਾ ਦੇਸ਼ ਜਿਹੜਾ ਹੈਗਾ ਹੈ, ਉਹਦੇ ਫਿਊਚਰ ਹੀ ਹੈ, ਉਹਦਾ ਫਿਊਚਰ ਹੀ ਜਿਹੜਾ ਬੱਚੇ ਨੇ। ਜੋ ਆਪਾਂ ਬੱਚੇ ਨੂੰ ਅੱਜ ਬਣਾਵਾਂਗੇ, ਕੱਲ੍ਹ ਸਾਡਾ ਦੇਸ਼ ਉਹ ਬਣੇਗਾ। ਇਸ ਕਰਕੇ ਇਹ ਹੈ ਕਿ ਇਹ ਜਿਹੜੀ ਮਜਬੂਰੀਆਂ ਵੀ ਨੇ, ਕੁਝ ਕੁਝ ਫੈਮਿਲੀਜ਼ ਦੀ ਮਜਬੂਰੀਆਂ ਹੋ ਜਾਂਦੀਆਂ ਕਿ ਪੇਰੈਂਟਸ ਨੂੰ ਮਜਬੂਰੀ ਨਾਲ ਭੇਜਣਾ ਪੈਂਦਾ। ਕੁਝ ਦਲਾਲ ਜਿਹੜੇ ਪੈਸੇ ਦੇ ਲਾਲਚੀ ਲੋਕ ਨੇ, ਉਹ ਚੀਜ਼ਾਂ ਨੂੰ ਮੈਨੇਜ ਕਰਦੇ ਨੇ। ਇਹ ਤੁਸੀਂ ਦੇਖੋ, ਜਿਹੜੇ ਮੀਡੀਆ ਵੀ ਹੈ, ਇਹ ਸਾਡੀਆਂ ਅੱਖਾਂ ਨੇ ਔਰ ਇੱਕ ਸਤੰਭ ਹੈ ਸਾਡੀ ਡੈਮੋਕ੍ਰੇਸੀ ਦਾ। ਇਹ ਸਾਨੂੰ ਤੁਹਾਡੇ ਮਾਧਿਅਮ ਤੋਂ ਹੀ ਪਤਾ ਚੱਲਦੀ ਹੈ। ਜੇ ਕੱਲ੍ਹ ਦੀ ਖਬਰ ਵੀ ਹੋਈ ਪਤਾ ਚੱਲੀ ਹੈ, ਡਾਇਰੈਕਟ ਸਾਨੂੰ ਰਿਪੋਰਟ ਨਹੀਂ ਹੋਈ, ਉਹ ਮੀਡੀਆ ਦੇ ਰਾਹੀਂ ਹੀ ਰਿਪੋਰਟ ਹੋਈ ਹੈ। ਇਸ ਕਰਕੇ ਮੈਂ ਤੁਹਾਨੂੰ ਵੀ ਇਹ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇਹੋ ਜਿਹੀ ਚੀਜ਼ਾਂ ਸਾਡੇ ਕੇਸਿਸ ਸਾਡੇ ਕੋਲ ਲੈ ਕੇ ਆਏ ਜਾਣ। ਔਰ ਇਸ ਵਾਰ ਹੁਣ ਅਸੀਂ ਜੋ ਕਮਿਸ਼ਨਰ ਸਾਹਿਬ ਨਾਲ ਮੀਟਿੰਗ ਹੋਈ ਹੈ, ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਹੈ ਕਿ ਇਹ ਪਖਵਾੜਾ ਮਨਾਇਆ ਜਾ ਰਿਹਾ ਹੈ, ALC ਨੂੰ ਡਾਇਰੈਕਟ ਕਰਤਾ ਗਿਆ ਹੈ ਔਰ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਵੀ ਕਹਿ ਦਿੱਤਾ ਗਿਆ ਹੈ ਕਿ ਇਹ ਛਾਪੇ ਮਾਰੇ ਜਾਣ ਔਰ ਜਿਹੜੇ ਬੱਚੇ ਚਾਈਲਡ ਲੇਬਰ ਕਰਦੇ ਨੇ, ਉਹਨਾਂ ਨੂੰ ਰੈਸਕਿਊ ਕੀਤਾ ਜਾਏ ਔਰ ਰੀਹੈਬਿਲਿਟੇਟ ਕੀਤਾ ਜਾਏ।
ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਜੀ ਵੀ ਤੁਹਾਡੇ ਅਫਸਰ ਵੱਲੋਂ ਜਿਹੜੇ ਨੇ,
ਤੋਂ ਬਾਅਦ ਕਾਰਵਾਈ ਹੋਈ ਜੀ, ਪਹਿਲਾਂ ਲੱਗਦਾ ਨਹੀਂ ਕਿਤੇ ਨਾ ਕਿਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਕਾਰਵਾਈ ਹੋਈ ਹੈ, ਲੱਗਦਾ ਨਹੀਂ ਅਗਲੇ ਦਿਨ ਕਾਰਵਾਈ ਹੋਈ, ਕਿਸ ਕਹਿੰਦੇ?
ਦੇਖੋ, ਵੀਡੀਓ ਵਾਇਰਲ ਹੋਣ ਤੋਂ ਜਦੋਂ ਹੀ ਕਮਿਸ਼ਨ ਨੇ ਇਹਦਾ ਨੋਟਿਸ ਲਿਆ ਤੇ ਉਸੇ ਵੇਲੇ ਹੀ ਵਿਦਇਨ 2 ਆਵਰ ਸਾਰੇ FIR ਵੀ ਰਜਿਸਟਰ ਹੋ ਗਈ ਸੀਗੀ ਔਰ ਰਜਿਸਟਰ ਔਰ ਬੰਦੇ ਵੀ ਅਰੈਸਟ ਹੋ ਗਏ ਸੀਗੇ।
ਸਰ, ਤੁਸੀਂ ਕਹਿ ਰਹੇ ਹੋ ਵੀ ਜਿਵੇਂ ਦਲਾਲ ਕੁਛ ਹੁੰਦੇ ਲੈ ਕੇ ਆਉਂਦੇ ਨੇ ਜੀ, ਤੇ ਤੁਹਾਡੇ ਕਈ ਅਫਸਰ ਵੱਲੋਂ ਕਦੀ ਕੋਈ ਦਲਾਲ ਫੜੇ ਗਏ, ਰੈਕਟ ਫੜੇ ਗਏ ਨੇ, ਜਿਹੜੇ ਲੈ ਕੇ ਆਉਂਦੇ ਨੇ ਬੱਚਿਆਂ ਨੂੰ, ਰੈਸਕਿਊ ਬੱਚਿਆਂ ਨੂੰ ਬਹਿਲਾ ਫੁਸਲਾ ਕੇ ਲਿਆਉਂਦੇ ਨੇ, ਪੈਸੇ ਦਾ ਲਾ ਕੇ ਲਿਆਉਂਦੇ ਨੇ, ਦਲਾਲ ਫੜੇ ਗਏ ਨੇ ਜੀ ਅਸੀਂ ਦਲਾਲ ਕਦੀ ਕੋਈ?
ਤੇ ਲੱਗਦਾ ਨਹੀਂ ਸਰ SHO ਦੀ ਕਿਤੇ ਨਾ ਕਿਤੇ ਕਮੀ ਹੈ, ਅਗਲੇ ਦਿਨ ਕਾਰਵਾਈ ਕੀਤੀ ਗਈ ਹੈ?
ਦੇਖੋ ਜੀ, ਇਹ ਜਿਹੜੇ ਕੋਈ ਵੀ FIR ਹੁੰਦੀ ਹੈ, ਉਹ ਪੁਲਿਸ ਕੋਲ ਹੀ ਆਉਂਦੀ ਹੈ, ਪੁਲਿਸ ਹੀ FIR ਕਰਦੀ ਹੈ, ਪੁਲਿਸ ਹੀ ਇੰਪਾਵਰਡ ਹੈ। ਉਹਦੇ ਬੜੇ ਈਜ਼ੀਲੀ ਇਹ ਤਾਂ ਬੜੇ ਰੈਕਟਸ ਫੜੇ ਗਏ ਨੇ, ਬੜੇ ਇੱਦਾਂ ਦੀਆਂ ਖਬਰਾਂ ਤੁਹਾਡੇ ਮਾਧਿਅਮ ਤੁਹਾਨੂੰ ਸੁਣਨ ਨੂੰ ਮਿਲਣਗੀਆਂ। ਇੱਕ ਆਨਗੋਇੰਗ ਐਂਡ ਕੰਟੀਨਿਊਸ ਜਿਹੜੀ ਹੈਗੀ ਹੈ, ਉਹ ਇੱਕ ਪ੍ਰੋਸੈਸ ਹੈ। ਜਿੱਥੇ ਤੱਕ ਤੁਸੀਂ SHO ਦੀ ਗੱਲ ਕਰ ਰਹੇ ਸੀਗੇ, SHO ਤੱਕ ਵੀ ਗੱਲ ਮੀਡੀਆ ਤੋਂ ਹੀ ਪਹੁੰਚੀ ਹੈ। ਜਿਸ ਨੂੰ ਪਤਾ ਲੱਗਦਾ, ਸਾਨੂੰ ਲੱਗਦਾ ਕਿ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਸੀ, ਅਸੀਂ ਪੁਲਿਸ ਖਿਲਾਫ ਵੀ ਐਕਸ਼ਨ ਕਰਨਾ ਸੀ। ਲੇਕਿਨ ਕਿਉਂਕਿ ਜਦੋਂ ਹੀ ਖਬਰ ਵਾਇਰਲ ਹੋਈ ਹੈ, ਅਸੀਂ ਸੂਓ ਮੋਟੋ ਨੋਟਿਸ ਲਿਆ। ਪੁਲਿਸ ਦੀਆਂ ਜਿਹੜੀਆਂ ਮਜਬੂਰੀਆਂ, ਜਿਵੇਂ ਉਹਨੇ ਦੱਸਿਆ ਵੀ ਸਾਡੇ ਤੱਕ ਕੰਪਲੇਂਟ ਨਹੀਂ ਆਈ, ਜਦੋਂ ਅਸੀਂ ਸੂਓ ਮੋਟੋ ਨੋਟਿਸ ਦੇ ਦਿੱਤਾ ਤੇ it is as good as complaint, even better than complaint.
Sir,
ਉਹ ਫਿਰ ਉਹ ਤੇ FIR ਹੋ ਗਈ, ਉਹਨਾਂ ਨੇ ਪੁਲਿਸ ਹੀ ਕੰਪਲੇਂਟ ਬਣੀ ਹੈ ਜੀ।
ਪੁਲਿਸ ਡਿਪਾਰਟਮੈਂਟ ਹੈਗਾ।
ਦੇਖੋ, ਜਿਹੜਾ ਆંકੜਾ ਹੈ ਨਾ, ਉਹ ਕਲੀਅਰ ਨਹੀਂ ਹੈ। ਕਲੀਅਰ ਇਸ ਕਰਕੇ ਜਿਸ ਨੂੰ ਆંਕੜਾ ਹੀ ਪਤਾ ਹੋਵੇ, ਫਿਰ ਆਪਾਂ ਰੈਸਕਿਊ ਕਿਉਂ ਨਾ ਕਰ ਲਈਏ?
ਫਿਰ ਕਿੱਥੇ ਤੱਕ ਕਾਰਵਾਈ ਕਰ ਰਹੇ ਹੋ, ਉਸ ਨੂੰ ਲੈ ਕੇ ਕੀ ਕਾਰਵਾਈ ਹੈ?
ਇਹ ਸਰ, ਜਿਹੜੇ ਅਫਸਰ ਲੋਕਲ ਅਫਸਰ ਨੇ, ਕਿੰਨੀ ਕੁ ਰੇਡ ਕਰਦੇ ਨੇ? ਕੋਈ ਨੰਬਰ ਹੈ ਕੋਈ ਗਿਣਤੀ ਕੋਈ ਵੀ ਇੰਨੀ ਰੇਟ ਜਾਂਦੀ ਹੈ ਮਹੀਨੇ ਦੀਆਂ ਜਾਂ
ਦੇਖੋ, ਯੈਸ, ਜਿਹੜੀ ਗਿਣਤੀ ਹੈ ਨਾ, ਉਹ ਗਿਣਤੀ ਦੀ ਕੋਈ ਵੈਲਿਊ ਨਹੀਂ ਹੈ, ਕਿਉਂਕਿ ਮੈਂ ਪਰਸਨਲੀ ਇਸ ਗੱਲ ਨੂੰ ਮੰਨਦਾ ਹਾਂ ਕਿ ਇਹਦਾ ਡਾਟਾ ਠੀਕ ਨਹੀਂ ਹੈ ਔਰ ਉਸ ਡਾਟੇ ਤੋਂ ਬਹੁਤ ਜ਼ਿਆਦਾ ਚਾਈਲਡ ਲੇਬਰ ਹੈ। ਫਿਰ ਜੇ ਮੈਂ ਖੁਦ ਹੀ ਕਹਿ ਰਿਹਾ ਕਿ ਚਾਈਲਡ ਲੇਬਰ ਉਸ ਤੋਂ ਜ਼ਿਆਦਾ ਹੈ ਔਰ ਮੇਰੀ ਸੈਟੀਸਫੈਕਸ਼ਨ ਦੇ ਹਿਸਾਬ ਨਾਲ ਹਜੇ ਉਹ ਨਹੀਂ ਕੰਮ ਚੱਲ ਰਿਹਾ, ਤੇ I think there is no value for the data.
Sir, ਕੋਈ।